ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਘੱਟ ਲੋਕ ਨੇ ਜਿਹੜੇ ਨੇਕ ਨੀਅਤ ਨਾਲ ਕਮਾਈ ਕਰਦੇ, ਪਰ ਬਹੁਤਾਤ ਉਹਨਾਂ ਲੋਕਾਂ ਦੀ ਹੁਣ ਹੁੰਦੀ ਪਈ। ਉਹ ਕਹਿੰਦਾ ਬਾਬਾ ਜੀ ਦਾਅ ਲੱਗਣ ਦਿਓ, ਇੱਧਰੋਂ ਵੀ ਉੱਧਰੋਂ ਵੀ, ਭਾਵੇਂ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਕਹਿੰਦਾ ਪੈਸਾ ਘਰੇ ਆਉਣਾ ਚਾਹੀਦਾ। ਆਮ ਹੀ ਲੋਕਾਂ ਨੂੰ ਸੁਣੀਦਾ, ਉਹਨਾਂ ਨੂੰ ਕਹੀਦਾ ਜੀ ਬੇਈਮਾਨੀ ਨਾਲ ਨਾ ਕਮਾਈ ਕਰਿਆ ਕਰੋ। ਉਹ ਕਹਿੰਦੇ ਬਾਬਾ ਜੀ ਪੂਰੀ ਨਹੀਂ ਪੈਂਦੀ, ਘਰ ਨਹੀਂ ਚੱਲਦਾ। ਗੁਰਮੁਖੋ, ਬੇਈਮਾਨੀ ਦੀ ਕਮਾਈ ਨਾਲ ਘਰ ਬਣ ਸਕਦੇ ਐ, ਵਸ ਨਹੀਂ ਸਕਦੇ ਹੁੰਦੇ। ਸੁੱਖ ਸਹੂਲਤਾਂ ਦੇ ਸਾਧਨ ਖਰੀਦੇ ਜਾ ਸਕਦੇ ਆ, ਪਰ ਉਹ ਸੁੱਖ ਨਹੀਂ ਦੇਣਗੇ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਦਾ ਨਾਮ ਲਿਆ ਧੁਰ ਅੰਦਰ ਨੂੰ ਠੰਡ ਪੈਂਦੀ, ਸ਼ਾਂਤੀ ਪੈਂਦੀ ਤੇ ਕੌਮ ਸਾਡੀ ਜੋਸ਼ ਵਿੱਚ ਵੀ ਆ ਜਾਂਦੀ ਏ। ਕਿਉਂ? ਉਹ ਜਰਨੈਲ ਜਿਸ ਜਰਨੈਲ ਨੂੰ ਡੇਗਣ ਵਾਸਤੇ ਸਿਰਫ ਹਿੰਦੁਸਤਾਨ ਦੀ ਸਰਕਾਰ ਨਹੀਂ, ਉਹ ਦੁਨੀਆ ਦੀਆਂ ਤਾਕਤਾਂ ਲੱਗੀਆਂ, ਓਏ ਇੱਕ ਸਿੱਖ ਉੱਠ ਪਿਆ ਆ, ਜੇ ਇਹ ਕਿਤੇ ਬੋਲ ਪਿਆ ਤਾਂ ਇਹਦੇ ਪਿੱਛੇ ਦੁਨੀਆ ਤੁਰ ਪਏਗੀ। ਤੇ ਬਾਹਰ ਵਾਲਿਆਂ ਨੇ ਘੱਟ ਨੁਕਸਾਨ ਕੀਤਾ, ਸਾਡੇ ਜਿਹੜੇ ਆਪਣੇ ਸਨ ਉਹਨਾਂ ਵੱਧ ਜੜ੍ਹਾਂ 'ਚ ਨੇੜੇ ਰਹਿ ਕੇ ਤੇਲ ਦਿੱਤਾ। ਸਾਡੀ ਕੌਮ ਦੀ ਤਰਾਸਦੀ ਇਹ ਹੈ, ਸਾਡੇ ਆਪਣੇ ਸਾਨੂੰ ਮਾਰਦੇ ਨੇ, ਸਾਨੂੰ ਬੇਗਾਨਿਆਂ ਤੋਂ ਬਹੁਤਾ ਡਰ ਨਹੀਂ ਲੱਗਦਾ। ਮੈਂ ਗੱਲ ਕਰ ਰਿਹਾ ਉਸ ਮਹਾਂਪੁਰਖ ਦੀ, ਉਸ ਸਾਧੂ ਦੀ, ਉਸ ਸੰਤ ਦੀ। ਕਿੰਨਾ ਉੱਚਾ ਸੁੱਚਾ ਜੀਵਨ ਸੀ ਉਸ ਮੇਰੇ ਪਿਆਰੇ ਦਾ। ਦੱਸਦੇ ਨੇ ਗੰਗਾ ਨਗਰ ਗਏ ਕਥਾ ਦੇ ਪ੍ਰੋਗਰਾਮਾਂ ਵਾਸਤੇ, ਸਵੇਰ ਸ਼ਾਮ ਦੇ ਦੀਵਾਨ ਹੁੰਦੇ ਸਨ। ਸੰਤਾਂ ਦਾ ਕੋਈ ਪੁਰਾਣਾ ਉੱਥੇ ਲਿਹਾਜੀ ਰਹਿੰਦਾ ਸੀ ਜਿਹੜਾ ਸ਼ੁਰੂ ਤੋਂ ਟਕਸਾਲ ਨਾਲ ਜੁੜਿਆ ਹੋਇਆ ਸੀ ਤੇ ਕਰਦਾ ਸੀ ਡਾਕਟਰੀ। ਮਹਾਂਪੁਰਖਾਂ ਨੇ ਪੁੱਛਿਆ ਵੀ ਉਹ ਡਾਕਟਰ ਸਾਹਿਬ ਨਹੀਂ ਆਏ, ਕੀ ਗੱਲ? ਉਹ ਤੇ ਹਰੇਕ ਸਮਾਗਮ ਦੇ ਵਿੱਚ ਆਉਂਦੇ ਹੀ ਆਉਂਦੇ ਹੁੰਦੇ ਨੇ। ਸਿੰਘਾਂ ਦੱਸਿਆ, ਕਹਿੰਦੇ ਬਾਬਾ ਜੀ ਉਹ ਬਹੁਤ ਬਿਮਾਰ ਰਹਿੰਦਾ ਤਾਂ ਨਹੀਂ ਆਇਆ। ਉਹ ਤੇ ਬੇਨਤੀਆਂ ਕਰਦਾ ਕਿ ਸੰਤਾਂ ਨੂੰ ਬੇਨਤੀ ਕਰੋ ਕਿ ਮੇਰੇ ਘਰੇ ਚਰਨ ਪਾਉਣ। ਮਹਾਂਪੁਰਖ ਕਹਿੰਦੇ ਸਾਡਾ ਪਿਆਰਾ, ਚਲੋ ਚੱਲਦੇ ਹਾਂ। ਸਮਾਂ ਬਣਾਇਆ ਗਿਆ, ਉਹਦੇ ਘਰੇ ਗਏ। ਉਹ ਮੰਜੇ ਦੇ ਉੱਪਰ ਲਿਟਿਆ ਹੋਇਆ, ਮੰਜੇ ਦੇ ਉੱਪਰ ਲਿਟਿਆ ਤੇ ਰੋਵੇ ਕੁਰਲਾਵੇ। ਜਦੋਂ ਸੰਤਾਂ ਨੂੰ ਦੇਖਿਆ ਉੱਚੀ ਉੱਚੀ ਜਾਰੋ ਜਾਰ ਰੋਵੇ, ਵੈਰਾਗ ਵਿੱਚ ਆ ਗਿਆ। ਮਹਾਂਪੁਰਖਾਂ ਨੇ ਪੁੱਛਿਆ ਰੋਂਦੇ ਕਿਉਂ, ਬਿਮਾਰੀ ਕਰਕੇ? ਸਿਰ ਹਿਲਾ ਦਿੱਤਾ, ਕਹਿੰਦੇ ਨਹੀਂ। ਕਹਿੰਦੇ ਕਿਉਂ ਰੋਂਦੇ ਹੋ, ਬਿਮਾਰੀ ਲੰਮੀ ਸਮਾਂ ਚੱਲਦੀ ਪਈ ਹੈ? ਨਾ ਕਰ ਦਿੱਤੀ, ਕਹਿੰਦੇ ਜੀ ਨਹੀਂ। ਮਹਾਂਪੁਰਖਾਂ ਫਿਰ ਪੁੱਛਿਆ, ਕਹਿੰਦੇ ਰੋਂਦੇ ਕਿਉਂ, ਹਸਪਤਾਲ ਤੁਹਾਡਾ ਸੀ ਉਹ ਬੰਦ ਹੋ ਗਿਆ ਤਾਂ ਕਰਕੇ? ਕਹਿੰਦੇ ਨਹੀਂ। ਕਹਿੰਦੇ ਜੀ ਮੈਂ ਰੋਣਾ ਆਪਣੇ ਕੀਤੇ ਮਾੜੇ ਕਰਮਾਂ ਨੂੰ, ਮੈਂ ਝੂਰਦਾ ਉਸ ਸਮੇਂ ਨੂੰ ਜਦੋਂ ਮੈਂ ਪਾਪ ਕਮਾਉਂਦਾ ਰਿਹਾ ਤੇ ਅੱਜ ਉਹ ਪਾਪ ਮੇਰੇ ਨਾਲ ਬਾਹਰ ਨਿਕਲਦਾ ਪਿਆ। ਕਹਿੰਦੇ ਕੀ ਪਾਪ ਕੀਤਾ ਦੱਸ? ਕਹਿੰਦੇ ਜੀ ਮੈਂ ਡਾਕਟਰ ਸਾਂ, ਆਮ ਲੋਕ ਮੇਰੇ ਕੋਲ ਵਿਚਾਰੇ ਆਉਂਦੇ ਸਨ, ਕਿਸੇ ਨੂੰ ਬੁਖਾਰ ਚੜ੍ਹਿਆ ਹੋਣਾ, ਕਿਸੇ ਦਾ ਸਿਰ ਪੀੜ ਕਰਨਾ, ਮੈਂ ਉਹਨਾਂ ਨੂੰ ਕਹਿਣਾ ਤੇ ਬੜੀ ਭਿਆਨਕ ਬਿਮਾਰੀ। ਕਹਿੰਦੇ ਮੈਂ ਟੀਕਾ ਲਾਉਣਾ, ਟੀਕਾ ਲਾਉਣ ਦੀ ਖਾਤਰ ਮੈਂ ਦਵਾਈ ਤੇ ਕੋਈ ਨਹੀਂ ਭਰਨੀ, ਪਰ ਪਾਣੀ ਦੀਆਂ ਸਰਿੰਜਾਂ ਭਰ ਭਰ ਕੇ ਲੋਕਾਂ ਨੂੰ ਲਾਉਣੀਆਂ। ਕਹਿੰਦੇ ਜੀ ਫਿਰ ਹੁਣ?
ਕਹਿੰਦੇ ਜੀ ਹੁਣ ਹਸਪਤਾਲ ਮੇਰਾ ਬੰਦ ਹੋ ਗਿਆ, ਕੰਮਕਾਰ ਮੇਰਾ ਬਿਲਕੁਲ ਠੱਪ ਹੋ ਗਿਆ, ਬਿਮਾਰੀ ਦਾ ਮਾਰਾ ਮੈਂ ਇੱਥੇ ਭਰਿਆ ਪਿਆ, ਤੇ ਕਹਿੰਦੇ ਹੁਣ ਮੇਰੇ ਸਰੀਰ ਦੇ ਵਿੱਚ ਪਾਣੀ ਭਰਦਾ ਪਿਆ। ਕਹਿੰਦੇ ਸਵੇਰੇ ਸ਼ਾਮ ਡਾਕਟਰ ਆਉਂਦਾ ਆ, ਉਹ ਸਰਿੰਜਾਂ ਲਾ ਲਾ ਕੇ ਮੇਰੇ ਸਰੀਰ ਦੇ ਵਿੱਚੋਂ ਪਾਣੀ ਕੱਢਦਾ ਆ। ਅੱਜ ਪਾਣੀ ਕੱਢਦਾ, ਸਵੇਰ ਨੂੰ ਫਿਰ ਪਾਣੀ ਭਰ ਜਾਂਦਾ ਆ। ਕਹਿੰਦੇ ਮੈਂ ਪਛਤਾਉਣਾ ਪਿਆ, ਮੈਂ ਐਡੇ ਪਾਪ ਕਰਮ ਕਿਉਂ ਕੀਤੇ, ਅੱਜ ਮੇਰੇ ਤੋਂ ਭੁਗਤੇ ਨਹੀਂ ਜਾਂਦੇ ਪਏ। ਮੈਂ ਝੂਰਦਾ ਪਿਆ ਉਸ ਸਮੇਂ ਨੂੰ ਕਿ ਸੁੱਖ ਸਾਧਨ ਇਕੱਠੇ ਕਰ ਲਏ, ਪਰ ਉਹਨਾਂ ਮੈਨੂੰ ਸੁੱਖ ਕੋਈ ਨਹੀਂ ਦਿੱਤਾ। ਸੰਤ ਜਰਨੈਲ ਸਿੰਘ ਜੀ ਫਿਰ ਸਿਰ ਤੇ ਹੱਥ ਰੱਖ ਕੇ ਦਿਲਾਸਾ ਦਿੰਦੇ, ਕਹਿੰਦੇ ਡਾਕਟਰ ਸਾਹਿਬ ਇਹ ਵੀ ਵੱਡੇ ਭਾਗ, ਤੁਸੀਂ ਬਾਣੀ ਪੜ੍ਹਦੇ ਹੋ, ਨਿਤਨੇਮ ਕਰਦੇ ਹੋ, ਮਹਾਰਾਜ ਨੇ ਤੁਹਾਨੂੰ ਸੋਝੀ ਦਿੱਤੀ ਏ ਕਿ ਜੇ ਗਲਤੀ ਹੋ ਜਾਵੇ ਤਾਂ ਉਹਦਾ ਪਸ਼ਚਾਤਾਪ ਕਰ ਲੈਣਾ ਚਾਹੀਦਾ ਆ। ਕਹਿੰਦੇ ਮਹਾਰਾਜ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਤੁਹਾਡਾ ਜ਼ਰੂਰ ਭਲਾ ਕਰਨਗੇ, ਮਹਾਰਾਜ ਤੁਹਾਡੇ ਗੁਨਾਹ ਬਖਸ਼ਣਗੇ। ਕਹਿੰਦੇ ਫਿਰ ਥੋੜ੍ਹੇ ਦਿਨਾਂ ਦੇ ਬਾਅਦ ਹੀ, 2-3 ਦਿਨ ਬਾਅਦ ਹੀ ਉਹ ਪਿਆਰਾ ਸਰੀਰ ਛੱਡ ਗਿਆ। ਇਹ ਰੱਬ ਦੇ ਪਿਆਰਿਆਂ ਦੀ ਬਖਸ਼ਿਸ਼ ਹੁੰਦੀ ਕਿ ਉਹਨਾਂ ਦੇ ਪ੍ਰਤਾਪ ਕਰਕੇ ਕਿਸੇ ਦਾ ਬਹੁਤਾ ਦੁੱਖ ਉਹ ਜਲਦੀ ਵੀ ਕੱਟਿਆ ਜਾਂਦਾ। ਪਰ ਆਪਾਂ ਕਰਮ ਕਰਨ ਲੱਗਿਆਂ ਹਮੇਸ਼ਾ ਧਿਆਨ ਰੱਖਣਾ, ਸੁਚੇਤ ਰਹਿਣਾ ਕਰਮ ਕਰਨ ਲੱਗਿਆਂ, ਕਿਉਂਕਿ ਇੱਥੇ ਹੀ ਸਾਰਾ ਕੁਝ ਰੱਬ ਵਿਖਾ ਦਿੰਦਾ ਆ। ਗੁਰਮੁਖੋ, ਦੁਨੀਆ ਦੇ ਵਿੱਚ ਬੇਈਮਾਨੀ ਨਾਲ ਜੋ ਵੀ ਇਕੱਠਾ ਕਰ ਲਈਏ ਉਹ ਸੁੱਖ ਨਹੀਂ ਦੇ ਸਕਦਾ, ਭਾਵੇਂ ਅੱਜ ਇਸ ਗੱਲ ਨੂੰ ਮੰਨ ਲਈਏ, ਭਾਵੇਂ ਕੱਲ੍ਹ ਮੰਨ ਲਈਏ। ਆਪਣੇ ਆਲੇ ਦੁਆਲੇ ਵੇਖੋ, ਨਸ਼ਾ ਵੇਚਣ ਵਾਲੇ ਲੋਕ ਤੁਹਾਨੂੰ ਦਿਸਣਗੇ ਵੀ ਇਹਨਾਂ ਕੋਲ ਪੈਸਾ ਆ, ਇਹਨਾਂ ਦੀਆਂ ਲੀਡਰਾਂ ਨਾਲ ਲਿਹਾਜ਼ਾਂ ਨੇ, ਪਰ ਜੇ ਕੋਈ ਤੁਹਾਨੂੰ ਬੰਦਾ ਸੌਖਾ ਮਿਲੇ ਮੈਨੂੰ ਜ਼ਰੂਰ ਮਿਲਾਇਆ ਜੇ। ਉਹ ਨਹੀਂ ਹੁੰਦੇ, ਕਿਸੇ ਦਾ ਸਾਲ ਮਸਾਂ ਲੰਘਦਾ, ਕਿਸੇ ਦੇ 2 ਸਾਲ ਲੰਘਦੇ ਆ, ਰੱਬ ਐਸਾ ਬਰਬਾਦ ਕਰਦਾ, ਸਭ ਤੋਂ ਵੱਧ ਫਿਰ ਨਿਰਾਸ਼ਾ ਇਹਨਾਂ ਦੇ ਪੱਲੇ ਪੈਂਦੀ ਹੈ।